ਸੋ ਇਹ ਅਜ਼ੀਮ ਕਿਉਂਕਿ ਮੈਂ ਬਹੁਤ ਥੱਲੋਂ ਆਇਆ ਹਾਂ ਬਹੁਤ ਖੇਤੀ ਵਾਲੇ ਆਮ ਕਰਾਂ ਚੋਂ ਆਇਆ ਤਾਂ ਕਰਕੇ ਮੈਨੂੰ ਇਹ ਗੱਲਾਂ ਦਾ ਪਤਾ ਹੈ ਨੇ ਉਹਨਾਂ ਨੂੰ ਕੀ ਪਤਾ ਉਹ ਛੱਡੋ ਪਰੇ ਉਹਨਾਂ ਨੂੰ ਕੀ ਪਤਾ ਇਹ ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਮੇਰੇ ਪਿਤਾ ਤੇ ਮੇਰੇ ਪਿਤਾ ਸਮਾਨ ਚ ਫਰਕ ਕੀ ਹੁੰਦਾ ਹੈ ਹੋਰ ਆਪਾਂ ਉਹਨਾਂ ਨੂੰ ਕੀ ਪਤਾ ਦੀ ਉਮੀਦ ਕਰ ਕਰ ਸਕਦੇ ਸੋ ਅੱਜ ਅਧਿਆਪਕ ਦੇ ਉਸ ਤੇ ਮੌਕੇ ਤੇ ਮੈਂ ਵਧਾਈ ਵੀ ਤਿੰਨਾਂ ਨਾਲ ਬਹੁਤ ਸਾਰੀਆਂ ਸਕੀਮਾਂ ਵੀ ਪੰਜਾਬੀ ਮਾਂ ਬੋਲੀ ਨਾਲ ਸੰਬੰਧਤ ਵੀ ਦੇਖੋ ਇੱਕ ਗੱਲ ਹੋਰ ਵੀ ਐ ਤੁਸੀਂ ਸਕੂਲਾਂ ਦੇ ਵਿੱਚੋਂ ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਭਾਵੇਂ ਅੱਧਾ ਪੀੜ ਵੱਦਲਾ ਲਓ ਇੱਕ ਪੰਜਾਬੀ ਸ਼ੁੱਧ ਪੰਜਾਬੀ ਪੜ੍ਹਨੀ ਤੇ ਪੜ੍ਹਾਉਣੀ ਜ਼ਰੂਰ ਸਿੱਖੋ ਲਿਖਣੀ ਜ਼ਰੂਰ ਸਿਖਾਓ ਸ਼ੁੱਧ ਪੰਜਾਬੀ ਆਪਣੇ ਬੱਚੇ ਜਦੋਂ ਇੱਥੇ ਟੈਸਟ ਦੇਣ ਆਉਂਦੇ ਨੇ ਸੇਵਾ ਵਿਖੇ ਤੋਂ ਬਾਅਦ ਲਿਖਣਾ ਹੀ ਨਹੀਂ ਆਉਂਦਾ ਕੁਝ ਸੋ ਹੋਰ ਭਰਤੀ ਕਰਾਂਗੇ ਪੰਜਾਬੀ ਟੀਚਰਸ ਦੀ ਭਰਤੀ ਕਰਾਂਗੇ ਬਹੁਤ ਸਾਰੇ ਪੰਜਾਬੀ ਲੈਕਚਰਰਸ ਦੀ ਭਰਤੀ ਕਰਾਂਗੇ ਆਪਣੀ ਬੋਲੀ ਜਿਹੜੀ ਆ ਉਹ ਨਹੀਂ ਇਧਰ ਉਧਰ ਹੋਣੀ ਚਾਹੀਦੀ ਕਿਉਂਕਿ ਜੇ ਬੋਲੀ ਉਹ ਚਲੀ ਗਈ ਫਿਰ ਕੀ ਰਹਿ ਗਿਆ ਸੋ ਪੰਜਾਬੀ ਮਾਂ ਬੋਲੀ ਹੈ ਸਾਡੀ ਜਿਹੜਾ ਬਾਕੀ ਜਿਹੜੀ ਮਰਜੀ ਭਾਸ਼ਾ ਵਰਤ ਲੋ ਉਹ ਹਿੰਦੀ ਦਾ ਪੀੜ ਵੀ ਹੋਊਗਾ ਸਮਾਜਿਕ ਸਿੱਖਿਆ ਦਾ ਵੀ ਹੋਊਗਾ ਮੈਥ ਦਾ ਵੀ ਹੈ ਡਰਾਇੰਗ ਦਾ ਪੀੜ ਵੀ ਹੈ ਸੋ ਅਠ ਨੌ ਵਿਸ਼ੇ ਨੇ ਜਿਹੜੇ ਕਿ ਪੜਨ ਦਾ ਪੜਨਾ ਹੈ ਬੱਚਾ ਪਰ ਅਸੀਂ ਕੋਸ਼ਿਸ਼ ਸਕੂਲ ਆਫ ਐਮਿਨਸ ਰਹੇ ਇਹੀ ਕਰ ਰਹੇ ਹਾਂ ਕਿ ਬੱਚੇ ਦੇ ਇੰਟਰਸਟ ਮੁਤਾਬਕ ਪੜਾਇਆ ਜਾਵੇ ਵੀ ਉਹਦਾ ਇੰਟਰਸਟ ਕੀ ਹੈ ਹੁਣ ਪੜਾਈ ਜਾਂਦੇ ਠੀਕ ਹੈ ਤੁਸੀਂ ਪੜਾਉਂਦੇ ਹੋਗੇ ਸਾਹ ਵਾਲੇ ਮਾਟਰ ਜੀ ਬੈਠੇ ਹੋਣੇ ਬਹੁਤ ਸਾਰੇ ਹੁਣ ਮੈਨੂੰ ਆਪ ਦੱਸ ਦੋ ਵੀ ਤੁਸੀਂ ਕਦੇ a² b² 2ab ਦਾ ਫਾਰਮੂਲਾ ਵਰਤ ਕੇ ਬਾਜ਼ਾਰ ਚੋਂ ਕੇਲੇ ਖਰੀਦੇ? ਸਾਨੂੰ ਪੜਾਈ ਜਾਂਦੇ। ਟੈਨ θ cos θ ਨੇ ਜਾਨ ਖਾਲੀ ਸਾਡੀ। ਵੀ ਇਹ ਸਾਇੰਸ ਵਾਲਿਆਂ ਨੂੰ ਪੜਾਓ। ਜਿਨ੍ਹਾਂ ਨੇ ਉਧਰ ਨੂੰ ਜਾਣਾ ਉਹਨਾਂ ਨੂੰ ਪੜਾਓ। ਸਾਨੂੰ ਸਾਨੂੰ ਕਹਦਾ θ θਾ। ਇਹ ਮੈਂ ਗੱਲ ਕਹੀ ਵੀ ਸੀ ਜਗ੍ਹਾ ਤੇ, ਟੀਵੀ ਚੈਨਲ ਤੇ। ਉਹ ਨਾ ਪੜਾਉਂਦੇ ਸਾਨੂੰ ਕੁਝ ਹੋਰ ਐ। ਸਿਲੇਬਸ ਕੁਝ ਹੋਰ ਐ। ਜ਼ਿੰਦਗੀ 'ਚ ਕੰਮ ਕੁਝ ਹੋਰ ਹੁੰਦਾ ਹੈ ਜਿਹੜਾ ਟੀਚਰ ਸਿਲੇਬਸ ਦੇ ਨਾਲ ਨਾਲ ਜ਼ਿੰਦਗੀ ਦੀਆਂ ਗੱਲਾਂ ਵੀ ਪੜ੍ਹਾਉਂਦਾ ਰਹਿੰਦਾ ਨਾ ਸਭ ਤੋਂ ਫੇਵਰਿਟ ਟੀਚਰ ਉਹ ਹੁੰਦਾ ਸਾਰੇ ਬੱਚਿਆਂ ਦਾ ਵੀਰ ਨਾਨਾ ਨਾਲ ਨਾਲ ਹੋਰ ਗੱਲਾਂ ਵੀ ਦੱਸ ਦਿਆ ਇਹ ਮਾਟਰ ਜੀ ਚਾਹੇ ਉਹ ਜਿਹੜੇ ਮਰਜ਼ੀ ਰੂਪ 'ਚ ਦੱਸਦੇ ਹੋਣ ਮੈਨੂੰ ਵੀ ਅੱਜ ਯਾਦ ਨੇ ਸਾਰੇ ਮੇਰੇ ਚ ਡਾਰਾ ਮਾਟਰ ਜੀ ਨੈਣੂ RAM ਜੀ, ਕ੍ਰਿਸ਼ਨ ਕੁਮਾਰ, ਜੀਤ ਸਿੰਘ ਮੇਰੇ ਜਿਹੜੇ ਗੁਰਦੇਵ ਸਿੰਘ ਮੇਰੇ ਬਹਾਦਰ ਸਿੰਘ ਜੀ ਜਿੰਨੇ ਟੀਚਰ ਮੈਂ ਜਦੋਂ ਵੀ ਮਿਲਦਾ ਮੈਂ ਜਾਣਨਾ ਪਿੰਡ ਵਾਲ ਕਿਤੇ ਮੈਂ ਮਿਲਦਾ ਮੈਂ ਉਹਨੂੰ ਪੈਰੀਆਂ ਤਲਾਉਣਾ ਕਿੰਨੀ ਖੁਸ਼ੀ ਹੁੰਦੀ ਹੁਣ ਜਿਹੜਾ ਦਰਖਤ ਹੈ ਨਾ ਉਹ ਜਦੋਂ ਫਲ ਤੇ ਫੁੱਲ ਤੇ ਛਾਂ ਦੇਣ ਲੱਗ ਜਾਂਦਾ ਨਾ ਸਭ ਤੋਂ ਵੱਧ ਖੁਸ਼ੀ ਉਹਨੂੰ ਆਪਦੇ ਹੱਥੀ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਲਾਇਆ ਸੀ ਇਹ ਦਰਖਤ ਤੁਹ ਕਿੰਨੀ ਖੁਸ਼ੀ ਹੁੰਦੀ ਹੋਣੀ ਜਿਹੜੇ ਤੁਸੀਂ ਪੜਾ ਕੇ ਬੱਚੇ ਜਿਹੜੇ ਕੋਈ ਵੱਡੇ ਅਹੁਦਿਆਂ ਤੇ ਪਹੁੰਚ ਗਏ ਜੋ ਤੁਹਾਡੇ ਕੋਲ ਆ ਕੇ ਦਵਾਰੇ ਪੈਰੀਆਂ ਥਲਾਉਂਦੇ ਨੇ ਮਾਝ ਦੀ ਪੈਰੀ ਪੈਨੇ ਪਛਾਣ ਲਿਆ ਜੀ ਸ਼ਾਇਦ ਮਾਸਟਰ ਕਹਿੰਦੇ ਮੈਂ ਪਛਾਣਿਆ ਕਿਉਂਕਿ ਬਹੁਤ ਸਾਰੇ ਬੱਚੇ ਲੰਘ ਜਾਂਦੇ ਆ ਕਲਾਸ ਚ ਪਰ ਮੈਂ ਹਮੇਸ਼ਾ ਇਹ ਕਹਿਣਾ ਸਤਕਾਰ ਕਰੋ ਆਪਣੇ ਉਸਤਾਦਾਂ ਦਾ ਆਪਣੇ ਕੋਚਾਂ ਦਾ ਆਪਣੇ ਮਾਸਟਰਾਂ ਦਾ ਤੁਸੀਂ ਉਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ ਜਿੰਨੇ ਮਰਜ਼ੀ ਵੱਡੇ ਬਣ ਜਾਓ ਪਰ ਤੁਸੀਂ ਆਪਣੇ ਟੀਚਰਾਂ ਤੋਂ ਆਪਣੇ ਪੁਰਾਣੇ ਦੋਸਤਾਂ ਤੋਂ ਆਪਣੇ ਕੋਚਾਂ ਤੋਂ ਵੱਡੇ ਨਹੀਂ ਹੋ ਸਕਦੇ ਕਿਉਂਕਿ ਉਹਨਾਂ ਨੇ ਤੁਹਾਨੂੰ ਸਿਖਾਇਆ ਅੰਗਲ ਪੜ੍ਹ ਕੇ ਤੁਰਨਾ ਸਿਖਾਇਆ ਉਹਨਾਂ ਨੇ ਇੱਥੇ ਅਸੀਂ ਹੁਣ ਥੋੜਾ ਜਿਹਾ ਕੁਝ ਸਿੱਖ ਕੇ ਕਹਿ ਲੈ ਇਹਨੂੰ ਕੀ ਪਤਾ ਹੈ ਨਹੀਂ ਵੀ ਜੋ ਸੀਨੀਅਰਟੀ ਹੈ ਉਹ ਸੀਨੀਅਰਟੀ ਹੈ ਸੋ ਮੈਂ ਅੱਜ ਇੱਕ ਵਾਰੀ ਫੇਰ ਤੁਹਾਨੂੰ ਬਤੌਰ ਮੁੱਖ ਮੰਤਰੀ ਬਲਾਈ ਵੀ ਦਿਨਾ ਨਾਲ ਮੈਨੂੰ ਖੁਸ਼ੀ ਵੀ ਇਸ ਗੱਲ ਦੀ ਕਿ ਬਹੁਤ ਸਿਆਣੇ ਸਿਆਣੇ ਟੀਚਰ ਸਾਡੇ ਕੋਲ ਹੈਗੇ ਨੇ ਔਰ ਬੈਠੇ ਨੇ ਸਾਡੀ ਤੁਸੀਂ ਐਸੈਟ ਹੋ ਤੁਸੀਂ ਸਾਡੀ ਪ੍ਰਾਪਰਟੀ ਹੋ ਔਰ ਜਦੋਂ ਤੁਸੀਂ ਬੱਚੇ ਨੂੰ ਪੜਾ ਕੇ ਘਰੇ ਆਉਨੇ ਹੋ ਵਿੱਦਿਆ ਦਾ ਦਾਨ ਹੈ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ ਸੋ ਵਿੱਦਿਆ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ ਤੁਸੀਂ ਹਰ ਰੋਜ਼ ਉਹ ਦਾਨ ਵੰਡਦੇ ਹੋ ਹਰ ਰੋਜ਼ ਉਹ ਦਾਨ ਕਰਦੇ ਹੋ ਤੇ ਸincerely ਜਦੋਂ ਬੱਚਿਆਂ ਨੂੰ ਤੁਸੀਂ ਪੜਾ ਕੇ ਮੋੜਦੇ ਹੋ ਤਾਂ ਤੁਹਾਨੂੰ ਆਪਣੇ ਆਪ ਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਅੱਜ ਦਾ ਦਿਨ ਚੰਗਾ ਲਾਤਾ ਨਹੀਂ ਤਾਂ ਕਰ ਹੋਈ ਸਾਰੇ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ ਤੇ ਫਿਰ ਪਰਚੀਆਂ ਫੱਟਣ ਵਾਲੇ ਵੀ ਹੈਗੇ ਆ ਵੀ ਉਹ ਕੀ ਉਹਨਾਂ ਦਾ ਕੀ ਕਰੀਏ ਹੈਨਾ ਵੀ ਕਾਕਾ ਜੀ 14 ਨੰਬਰ ਤੋਂ ਲੈ ਕੇ 26 ਤੱਕ ਸਾਰੀਆਂ ਲੈ ਜਾਓ ਚੱਕ ਕੇ ਸਾਰੇ ਪੇਜ ਲੈ ਜਾਓ ਸ਼ਾਇਦ ਆ ਜੇ ਇਹਦੇ ਚੋਂ ਕੁਝ ਉਹਦਾ ਕੀ ਫਾਇਦਾ ਹੋਇਆ ਫਿਰ ਚਲ ਠੀਕ ਹੈ ਪਾਸ ਹੋ ਜਾਣਗੇ ਰਿਜ਼ਲਟ ਵੀ ਵਧੀਆ ਆ ਜਾਊਗਾ ਉਹਦਾ ਫਾਇਦਾ ਕੀ ਹੋਇਆ ਫਿਰ ਉਹ ਫਿਰ ਤਾਂ ਆਪਾਂ ਲਕੀਰ ਦੇ ਫਕੀਰ ਬਣਾਤੇ ਜੇ ਆਪ ਦੀ ਆਪ ਦੀ ਲਕੀਰ ਵੱਡੀ ਕਰੋ ਨਾ ਕਿ ਦੂਜੇ ਦੀ ਛੋਟੀ ਕਰੋ ਤਾਂ ਜੇ ਤੁਸੀਂ ਪੜ੍ਹਾਓਗੇ ਨੰਬਰ ਘੱਟ ਵੀ ਆ ਜਾਣਗੇ ਕੋਈ ਚਰ ਨਹੀਂ ਨੰਬਰਾਂ ਦੀ ਮੈਂ ਪੇਰੈਂਟਸ ਨੂੰ ਵੀ ਕਹਿਣਾ ਹੁੰਦਾ ਕਿ ਹਮੇ ਹਰੇਕ ਬੱਚੇ ਤੋਂ 99% ਦੀ ਉਮੀਦ ਨਾ ਕਰੋ ਪਰਮਾਤਮਾ ਨੇ ਹਰੇਕ ਨੂੰ ਕੋਈ ਨਾ ਕੋਈ ਗੁਣ ਦਿੱਤਾ ਹੈ ਜੇ ਇਧਰੋਂ ਨੰਬਰ ਘਟ ਆਉਂਦੇ ਨੇ ਖੇਡਾਂ ਵਾਲਾ ਹੋਊਗਾ ਉਹ ਜੇ ਖੇਡਾਂ ਵਾਲੇ ਪਾਸੇ ਵਧੀਆ ਨੰਬਰ ਲੈਂਦਾ ਜਾਂ ਜੇ ਜੇ ਉਹ ਸੋਸ਼ਲ ਸਟਡੀ ਵਾਲੇ ਪਾਸੇ ਨਹੀਂ ਜਾਂ ਪੋਲੀਟੀਕਲ ਸਾਇੰਸ ਵਾਲੇ ਪਾਸੇ ਨਹੀਂ ਲੈਂਦਾ ਸਾਇੰਸ ਦਾ ਦੂਜੇ ਪਾਸੇ ਹੋਊਗਾ ਫਿਰ ਉਹ ਕਿਸੇ ਹੋਰ ਪਾਸੇ ਕੋਈ ਲੁਖਾਈ ਹੋਈ ਵਧੀਆ ਬਹੁਤ ਵਧੀਆ ਹੋਊਗੀ ਸੋ ਹਰ ਬੱਚੇ ਕੋਲ ਕੋਈ ਨਾ ਕੋਈ ਕਲਾ ਹੁੰਦੀ ਉਹ ਹੀ ਗੱਲ ਮੈਂ ਦੱਸਣ ਲੱਗਿਆ ਸੀ ਕਿ ਸਾਨੂੰ ਪੜਾਈ ਕੁਛ ਹੋਰ ਜਾਂਦੇ ਆ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਜਿਹੜਾ ਸਿਲੇਬਸ ਹੈ ਉਹ ਜ਼ਿੰਦਗੀ ਦੇ ਨੇੜੇ ਤੇੜੇ ਤਾਂ ਹੋਵੇ ਅਸੀਂ ਸਰਕਾਰੀ ਸਕੂਲਾਂ 'ਚ ਫੀਸ ਮਾਫੀ ਤੇ ਜੁਰਮਾਨੇ ਮਾਫੀ ਦੀ ਅਰਜੀ ਹੈ ਪ੍ਰਾਈਵੇਟ 'ਚ ਕਿਉਂ ਨਹੀਂ ਹੈਗੀ ਉਹ ਤਾਂ 2 ਲੱਖ ਪਹਿਲਾਂ ਹੀ ਭਰਾਂਦੇ ਆ ਜੀ ਉੱਥੇ ਕੌਣ ਮਾਫ ਕਰਦਾ ਜੀ ਇੱਥੇ ਤੜਕੀ ਸਿਖਾਉਣ ਲੱਗ ਜਾਂਦੇ ਆ ਮੇਰੇ ਪਿਤਾ ਜੀ ਬਹੁਤ ਗਰੀਬ ਹਨ ਉਹ ਇੱਕ ਚਪੜਾਸੀ ਹਨ ਫਾਟ ਅਸੀਂ ਤਿੰਨ ਭੈਣ ਭਾਈ ਹਾਂ ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਦਾ ਮਾੜੀ ਜੀਵਾ ਫੀਸ ਨਹੀਂ ਭਰ ਸਕਦੇ ਕਰੋ ਮਾਫੀ ਪਹਿਲਾਂ ਫੀਸ ਸਮਾਫੀਆਂ ਜਿਹਾ ਲਿਖਾਈ ਜਾਂਦੇ ਆ ਵੱਡੇ ਉਹ ਕਿ ਸਾਡੇ ਕੋਲ ਆ ਜਾਂਦੇ ਬਿਜਲੀ ਦੇ ਬਿੱਲ ਮਾਫ ਕਰ ਦਿਓ ਜੀ ਹੁਣ ਕਰਜ਼ਾ ਮਾਫ ਕਰ ਮਾਫੀ ਮੰਗਣੇ ਸਿਖਾ ਦਿੰਦੇ ਤੜਕੀ ਉਹਨਾਂ ਨੂੰ ਹੋਰ ਪੋਜ਼ਿਟਿਵਿਟੀ ਕੀ ਹੈ ਫਿਰ ਇਹ ਜੀ ਪੋਜ਼ਿਟਿਵਿਟੀ ਕੀ ਮਾਫੀ ਮੰਗਣੀ ਸਿਖਾਤੀ ਜੁਰਮਾਨਾ ਮਾਫ ਕਰ ਦਿਓ ਜੀ 6 ਪੈਸੇ ਨਾਲੇ ਉਹ ਵੀ 6 ਪੈਸੇ ਬਹੁਤ ਗਰੀਬ ਹਾਂ ਜੀ ਬਹੁਤ ਗਰੀਬ ਹਾਂ ਤੈਹੀਂ ਸਕੇਦੇ ਆ ਬਸ ਉਹ ਕਿਸੇ ਇਲਾਕੇ ਚ ਕੋਈ ਪੋਸਟਮੈਨਾਂ ਦੀਆਂ ਪੋਸਟਾਂ ਨਿਕਲੀਆਂ ਡਾਕੀਏ ਰੱਖਣੇ ਸੀ ਬਹੁਤ سارے ਲੋਕ ਆਏ ਕਹਿੰਦੇ ਠੀਕ ਹੈ ਜੀ ਕੁਆਲਿਫੀਕੇਸ਼ਨ ਠੀਕ ਹੈ ਇੱਕ ਬੰਦੇ ਨੂੰ ਕਹਿੰਦੇ ਆ ਜਾ ਅੰਦਰ ਇੰਟਰਵਿਊ ਹੈ ਤੇਰੀ ਕੁਆਲਿਫੀਕੇਸ਼ਨ ਤੇਰੀ ਠੀਕ ਹੈ ਕਹਿੰਦਾ ਠੀਕ ਹੈ ਜੀ ਕਹਿੰਦਾ ਸਵਾਲ ਕਰਾਂਗੇ ਇੰਟਰਵਿਊ ਚ ਕਹਿੰਦੇ ਦੱਸੋ ਜੀ ਮੈਂ ਧਰਤੀ ਤੋਂ ਚੰਨ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦੇ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਨੇ ਫਿਰ ਮੇਰਾ ਜਵਾਬ ਹੈ ਜੀ ਇਿੱਦ ਸੋਤੀ ਰੱਖਣਾ ਢਾਕੀਆ ਪੁੱਛੇ ਜਨੋ ਚਾਹਤੀ ਤਾਂ ਚੰਚਨ ਤੱਕ ਦੀ ਦੂਰੀ ਤੂੰ ਸ਼ਹਿਰਪੁਰ ਤੋਂ ਆਦਮਪੁਰ ਦੀ ਦੂਰੀ ਪੁੱਛ ਲੋ ਸ਼ਹਿਰਪੁਰ ਤੋਂ ਮਾਲਪੁਰ ਕਿੰਨੀ ਦੂਰ ਹੈ ਪੁੱਛ ਲੋ ਜਿੱਥੇ ਉਹਨੇ ਚਿੱਠੀਆਂ ਵੰਡਣੀਆਂ ਨੇ ਸਾਨੂੰ ਹੋਰ ਹੀ ਕੁਝ ਪੜਾਈ ਜਾਂਦੀ ਪਰ ਅੱਪ ਬੈਠਾਂਗੇ ਅਸੀਂ ਤੁਹਾਨੂੰ ਬੁਲਾਵਾਂਗੇ ਸਿਲੇਬਸ ਦੇ ਵਿੱਚ ਉਹ ਚੀਜ਼ਾਂ ਪਾਵਾਂਗੇ ਜਿਹੜੀਆਂ ਜ਼ਿੰਦਗੀ 'ਚ ਕੰਮ ਆਉਣ ਤੇ ਪੋਜ਼ਿਟਿਵ ਹੋਣ ਪੋਜ਼ਿਟਿਵ ਮਾਫੀ ਨਾ ਮੰਗਿਏ ਫੀਸ ਮਾਫੀ ਦੀ ਗੱਲ ਨਾ ਕਰੀਏ ਹਾਂ ਇਹ ਕਹਿ ਦਈਏ ਕਿ ਹਾਂ ਫੀਸ ਨਹੀਂ ਭਰ ਸਕਦੇ ਪਿਤਾ ਜੀ ਪਰ ਮੈਂ ਨਹੀਂ ਕਹਿੰਦਾ ਕਿ ਮੈਨੂੰ ਮੇਰੀ ਫੀਸ ਮਾਫ ਕੀਤੀ ਜਾਵੇ ਮੈਂ ਕਹਿੰਦਾ ਕਿ ਮੇਰੀ ਫੀਸ ਧਾਰ ਕੀਤੀ ਜਾਵੇ ਮੈਂ ਵਾਦਾ ਕਰਦਾ ਮੈਂ ਵੱਡਾ ਅਫਸਰ ਬਣ ਕੇ ਵਿਆਹ ਸਮੇਤ ਇਹ ਫੀਸ ਇਸੇ ਸਕੂਲ ਚ ਵਾਪਸ ਕਰਕੇ ਜਾਊਂਗਾ ਪੋਜ਼ਿਟਿਵਿਟੀ ਆਵੇ ਬੱਚੇ ਚ ਕੋਈ ਉਹਨੂੰ ਏਮ ਮਿਲੇ ਮੰਜ਼ਿਲ ਮਿਲੇ ਇਹ ਨਹੀਂ ਹੈਗਾ ਨੈਗੇਟਿਵਿਟੀ ਨੈਗੇਟਿਵਿਟੀ ਇਹ ਜਾਣ ਬੁੱਝ ਕੇ ਇਹਨਾਂ ਨੇ ਸਿਲੇਬਸਾਂ ਚ ਪਾਈ ਹੋਈ ਹੈ ਇਹ ਆਮ ਜਨਤਾ ਦੇ ਸਿਲੇਬਸ ਚ ਹੀ ਹੈ ਵੱਡਿਆਂ ਦੇ ਨਹੀਂ ਹੈਗਾ ਇਹ ਉਹਨਾਂ ਸਿਲੇਬਸ ਹੀ ਹੋ ਰਹਾ ਹੈ ਉਹ ਤਾਂ ਹੋ ਰਹੀਆਂ ਗੱਲਾਂ ਸੋ ਆਪਾਂ ਇੱਥੇ ਫਿਰ ਕੰਪੀਟ ਕਰਨਾ ਹੁੰਦਾ ਤਾਂ ਬੱਚੇ ਤੁਹਾਡੇ ਵੀ ਪੜ੍ਹੇ ਹੋਏ ਤੇ ਵੱਡਿਆਂ ਦੇ ਸਕੂਲਾਂ ਦੇ ਪੜ੍ਹੇ ਹੋਏ ਲੰਘਦੇ ਇੱਕੋ ਪੋਰਟਲੋਂ ਜੀ ਫਿਰ ਉੱਥੇ ਆਪਣੇ ਵਾਲੇ ਬੱਚੇ ਜਿਹੜੇ ਨੇ ਕੌਨਫੀਡੈਂਸ ਚ ਮਾਰ ਖਾ ਜਾਂਦੇ ਉਹ ਕਹਿੰਦੇ ਜਰਾ ਅਸੀਂ ਤਾਂ ਕੁਝ ਦੇਖਿਆ ਹੀ ਨਹੀਂ ਸੀ ਕਦੇ ਸੋ ਬੱਚਿਆਂ ਚ ਕੌਨਫੀਡੈਂਸ ਬਿਲਡ ਕਰੋ ਉਹਨਾਂ ਤੋਂ ਲੈਕਚਰ ਸੁਣੋ ਸਵੇਰੇ ਪ੍ਰੇਰ ਵੇਲੇ ਜਾਂ ਕਲਾਸ ਵੇਲੇ ਉਹਨਾਂ ਨੂੰ ਬੋਲਣਾ ਸਿਖਾਓ ਕਿ ਕਿਵੇਂ ਜਸ ਸਮਾਚ ਕੀ ਅਖਬਾਰ ਪੜਨਾ ਸਿਖਾ ਦਿਓ ਜਾਓ ਇੱਕ ਬੱਚੇ ਤੋਂ ਖ਼ਬਰ ਪੜਵਾਓ ਕਿ ਜੋ ਖ਼ਬਰਾਂ ਪੜ੍ਹ ਕੇ ਦਿਖਾ ਮੇਨ ਮੇਨ ਤਾਂ ਉਹਦੇ ਵਿੱਚ ਬੱਚੇ ਦਾ ਕੌਨਫੀਡੈਂਸ ਬਣਦਾ ਹੈ ਤਰੀਕੇ ਬਹੁਤ ਬਦਲ ਗਏ ਉਹਨਾਂ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਮੈਂ ਇੱਕ ਅਪਕ ਦਾ ਬੇਟਾ ਹੋਣ ਦੇ ਨਾਤੇ